ਤਾਂ 2024 ਦੇ ਸਿਆਸੀ ਦੇ ਅਖਾੜੇ ਦੇ ਵਿੱਚ ਅਕਾਲੀ ਦਲ ਦੀ ਐਂਟਰੀ ਹੋਈ ਹੈ ਤੇ ਸੱਤ ਉਮੀਦਵਾਰਾਂ ਨੂੰ ਟਿਕਟ ਦਿੱਤੀ ਗਈ ਹੈ। ਤਾਂ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇੱਕ ਦੂਜੇ ਦਾ ਮਿੱਠਾ ਮੂੰਹ ਕਰਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਗੱਲਬਾਤ ਕਰਾਂਗੇ। ਜੋਸ਼ੀ ਸਾਹਿਬ, ਮੁਕਾਬਲਾ ਕਿੱਡਾ ਤਗੜਾ ਸਮਝਦੇ ਹੋ?
ਸਤਿ ਸ੍ਰੀ ਅਕਾਲ।
ਕਿਉਂਕਿ ਤਰਨਜੀਤ ਸਿੰਘ ਸੰਧੂ ਕਹਿ ਰਹੇ ਆ ਅਮਰੀਕਾ ਦਾ ਵਿਜ਼ਨ ਹੈ ਮੇਰੇ ਕੋਲ ਔਰ ਅੰਮ੍ਰਿਤਸਰ ਦੀ ਚੀਜ਼ਾਂ ਅਮਰੀਕਾ 'ਚ ਜਾਇਆ ਕਰਨਗੀਆਂ।
ਅਸਲ ਦੇ ਵਿੱਚ ਇੱਥੇ ਵਿਜ਼ਨ ਚਾਹੀਦਾ ਵਾ ਲੋਕਾਂ ਦੀਆਂ ਸਮੱਸਿਆਵਾਂ ਕੀ ਹੈਗੀਆਂ ਉਹਨੂੰ ਸਮਝ ਕੇ। ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਣ ਤੋਂ ਬਗੈਰ ਜਿਹੜਾ ਵਾ ਨਾ ਉਹ ਆਪਣੇ ਵਿਜ਼ਨ ਦੀ ਗੱਲ ਕਰਦੇ ਪਏ ਆ। ਉਹ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੋ ਰਿਹਾ ਲੋਕਾਂ ਦੀਆਂ ਸਮੱਸਿਆਵਾਂ ਤੇ ਉਹ ਗੋਭੀ 350 ਰੁਪਏ ਕਿਲੋ ਆਂਦੇ ਵੇਚਾਂਗੇ। ਕਿਸਾਨ ਆਂਦਾ ਵਾ ਵੀ ਮੈਨੂੰ 10 ਰੁਪਏ ਕਿਲੋ ਦੀ ਐਮਐਸਪੀ ਦੇ ਦਿਓ, 1000 ਰੁਪਏ ਕੁਇੰਟਲ ਦੇ ਦਿਓ, ਮੈਂ ਸੰਤੁਸ਼ਟ ਹਾਂ, 340 ਰੁਪਏ ਕਿਲੋ ਆਪ ਕਮਾ ਲਓ। ਤੇ ਉਹ ਆਂਦੇ ਮੈਂ 350 ਹੀ ਵੇਚਣੀ। ਜਿੱਦਾਂ ਆਂਦੇ ਸੀ ਨਾ ਕਿਸਾਨ ਨੂੰ ਵੀ ਤੇਰੀ ਆਮਦਨ ਦੁੱਗਣੀ ਕਰਦੇ ਆ, ਉਹ ਆਂਦੇ ਨਹੀਂ ਜੀ, ਕਾਨੂੰਨ ਵਾਪਸ ਲਓ, ਸਾਨੂੰ ਮਾਫ ਕਰਨੀ, ਕਾਲੇ ਆ। ਆਂਦੇ ਸੀ ਧੱਕੇ ਨਾਲ ਕਰਨੀ ਆ। ਕਿਸਾਨ ਆਂਦਾ 10 ਰੁਪਏ ਕਿਲੋ ਦੀ ਐਮਐਸਪੀ ਦੇ ਦਿਓ, ਐਮਐਸਪੀ ਦੇ ਦਿਓ। ਉਹ ਆਂਦੇ ਨਹੀਂ, 350 ਹੀ ਵੇਚਣੀ ਤੁਹਾਡੀ। ਇਸ ਕਰਕੇ ਜਿੰਨਾ ਚਿਰ ਲੋਕਾਂ ਦੀ ਸਮੱਸਿਆ ਦਾ ਹੀ ਨਹੀਂ ਪਤਾ।
ਉਹ ਕਹਿੰਦੇ ਲੋਕ ਦੇ ਜੇ ਪਾਪੜ ਵੜੀਆਂ ਅਮਰੀਕਾ ਦੀ ਧਰਤੀ ਤੇ ਜਾ ਕੇ ਵਿਕਣ ਤੇ ਅੰਮ੍ਰਿਤਸਰ ਦੀ ਇੰਡਸਟਰੀ ਨੂੰ ਫਾਇਦਾ ਮਿਲੇਗਾ, ਅੰਮ੍ਰਿਤਸਰ ਦੀ ਇੰਡਸਟਰੀ ਨੂੰ ਨਵਾਂ ਬੂਮ ਮਿਲੇਗਾ। ਅੰਮ੍ਰਿਤਸਰ ਵਾਸਤੇ ਗੱਲ ਕਰ ਰਹੇ ਹੋ।
ਇਹ ਅਮਰੀਕਾ 'ਚ ਰਹੇ ਆ, ਜਿੱਥੇ ਪੰਜਾਬੀ ਲੋਕ ਰਹਿੰਦੇ ਆ ਨਾ, ਉੱਥੇ ਜਿੰਨੇ ਸਟੋਰ ਹੈਗੇ ਆ, ਸਭ ਥਾਂ ਤੇ ਪਾਪੜ ਵੜੀਆਂ ਪਹਿਲਾਂ ਹੀ ਮਿਲਦੀਆਂ, ਪਹਿਲਾਂ ਹੀ ਬਥੇਰੀਆਂ ਐਕਸਪੋਰਟ ਹੁੰਦੀਆਂ। ਉਹਨਾਂ ਨੂੰ ਅਸਲ 'ਚ ਪਤਾ ਹੀ ਕੁਛ ਨਹੀਂਗਾ। ਇਹ ਲੋਕੀ ਜਦੋਂ ਇੱਥੇ ਆਉਂਦੇ ਆ ਨਾ, ਉਹ ਐਜ਼ ਏ ਗਿਫਟ, ਸੁਗਾਤ, ਉਹ ਕੋਈ ਇੱਕ ਪੈਕਟ ਪਾਪੜ ਲੈ ਲੇ ਤੇ ਇੱਕ ਵੜੀਆਂ ਲੈ ਲੇ। ਹੁਣ ਇਹ ਆਖਣ ਵੀ ਅੰਗਰੇਜ਼ਾਂ ਨੂੰ ਧੱਕੇ ਨਾਲ ਵੜੀਆਂ ਖਵਾਵਾਂਗੇ ਤਾਂ ਉਹ ਤਾਂ ਖਾਂਦੇ ਨਹੀਂ, ਉਹਨਾਂ ਦਾ ਖਾਣਾ ਹੋ ਰਿਹਾ। ਇਸ ਕਰਕੇ ਐਵੇਂ ਲੋਕਾਂ ਨੂੰ ਸਬਜ਼ ਬਾਗ ਵਿਖਾਉਣੇ ਹੈ, ਇਹਨਾਂ ਦਾ ਕੋਈ ਮਾਇਨਾ ਨਹੀਂਗਾ। ਅਸਲੀ ਸਮੱਸਿਆਵਾਂ ਕੀ ਆ, ਇਹ ਉਦਣ ਪਤਾ ਇਹਨਾਂ ਲੱਗੂ ਜਿੱਦਣ ਇਹ ਆਬਾਦੀ ਜਾਣਗੇ। ਤੇ ਜਦੋਂ ਕਿਸੇ ਨੇ ਗਲਾਸ ਗੰਦੇ ਪਾਣੀ ਦਾ ਫੜਾਤਾ ਨਾ, ਸਰਦਾਰ ਜੀ ਪੀ ਕੇ ਵਿਖਾਓ, ਅਸੀਂ ਆਹ ਪੀਂਦੇ ਆ, ਆਹ ਪੀਓ। ਸਮੱਸਿਆ ਇਹ ਹੈ, ਸਮੱਸਿਆ ਰੁਜ਼ਗਾਰ ਦੀ ਹੈ। ਉਹਦੇ ਵਾਸਤੇ ਅਸੀਂ ਪਲਾਨ ਕੀਤਾ ਸੀ ਇਹਨੂੰ ਮੈਡੀ ਸਿਟੀ ਬਣਾਈਏ, ਇਹਨੂੰ IT city ਬਣਾਈਏ, ਸਪੋਰਟਸ ਸਿਟੀ ਬਣਾਈਏ, ਵੀ ਧਾਰਮਿਕ ਟੂਰਿਜ਼ਮ ਤੇ 10 ਗੁਣਾ ਕਰਤਾ ਸੁਖਬੀਰ ਜੀ ਨੇ ਹੈਰੀਟੇਜ ਸੀਟ ਬਣਾ ਕੇ। ਅਸੀਂ ਇਹ ਪੂਰਾ ਡਿਵੈਲਪਮੈਂਟ ਕਰਕੇ ਅੰਮ੍ਰਿਤਸਰ ਸਾਹਿਬ ਦੀ, ਇਹਨੂੰ ਯੂਰਪ ਵਰਗਾ ਬਣਾ ਕੇ 10 ਗੁਣਾ ਟੂਰਿਜ਼ਮ ਕਰਤਾ, ਜਿਹਦੇ ਨਾਲ 70% ਲੋਕਾਂ ਦੀ ਰੋਟੀ ਚੱਲੀ, ਰੁਜ਼ਗਾਰ ਮਿਲਿਆ, ਮਿਲਿਆ ਨਾ। ਅਸੀਂ ਇਹ ਤਿੰਨ ਚਾਰ ਚੀਜ਼ਾਂ ਹੋਰ ਕਰਨੀਆਂ ਸੀ। ਨਕਸ਼ਾ ਬਣਾ ਲਿਆ ਸੀ ਅਸੀਂ ਸਟੇਡੀਅਮ ਦਾ, ਕ੍ਰਿਕਟ ਦਾ। ਅਸੀਂ ਹੁਣ ਤੱਕ ਆਈਪੀਐਲ ਕਰਾ ਦੇਣੇ।
ਤੁਸੀਂ ਜਦੋਂ ਪਾਰਟੀ
ਮੈਡੀਕਲ ਟੂਰ ਮਿਨਿਸਟਰ ਸੀ, ਮੈਡੀਕਲ ਐਜੂਕੇਸ਼ਨ, ਅਸੀਂ ਤਿੰਨ ਵੱਡੇ ਹਸਪਤਾਲਾਂ
ਕੁਝ ਕਰਨ ਦੇ ਬਾਵਜੂਦ ਪਾਰਟੀ ਛੱਡ ਦਿੱਤੀ ਬੀਜੇਪੀ।
ਮੈਂ ਨਹੀਂ ਛੱਡੀ। ਉਹਨੇ ਪੁੱਛਿਆ ਤਾਂ ਹੀ ਹੈ ਵੀ ਮੈਂ ਦੱਸਾਂ ਵੀ ਮੈਂ ਛੱਡੀ ਨਹੀਂ। ਤੁਹਾਨੂੰ ਪਤਾ ਵਾ, ਮੈਨੂੰ ਪੰਜਾਬ ਦੇ ਨਾਲ ਖਲੋਣ ਕਰਕੇ ਇਹਨਾਂ ਕੱਢਿਆ, ਕਿਉਂਕਿ ਦਿੱਲੀ ਵਾਲੀ ਪਾਰਟੀ ਦਾ ਕੋਈ ਵੀ ਲੀਡਰ ਦਿੱਲੀ ਦੇ ਹੁਕਮ ਬਗੈਰ ਮੂੰਹ ਨਹੀਂ ਖੋਲ ਸਕਦਾ, ਤਾਲੇ ਲੱਗੇ ਹੁੰਦੇ ਇਹਨਾਂ ਦੇ।
Anil Joshi ਨੇ ਕਦੀ ਜ਼ਮੀਰ ਡੇਗੀ ਨਹੀਂ, ਜੋ ਅਸਲੀਅਤ ਸੀ ਉਹਦੇ ਨਾਲ ਖੜਾ ਹੋਇਆ। ਪੰਜਾਬੀ ਆ, ਪੰਜਾਬ ਦਾ ਖਾਧਾ, ਕਿਸਾਨੀ ਵੀ ਕੀਤੀ ਆ, ਕਿਸਾਨਾਂ ਨਾਲ ਨਹੁੰ ਮਾਸ ਦਾ ਰਿਸ਼ਤਾ, ਭਾਈਚਾਰਾ ਵਾ। ਦੁਕਾਨਾਂ ਚੱਲਦੀਆਂ ਜਦੋਂ ਹਾੜੀ ਸਾਉਣੀ ਲੋਕੀ ਉਡੀਕਦੇ ਆ, ਫਸਲਾਂ ਆਉਂਦੀਆਂ, ਲੋਕਾਂ ਨੂੰ ਕਮਾਈ ਆਉਂਦੀ ਆ, ਰੋਟੀ ਚੱਲਦੀ ਆ। ਇਸ ਕਰਕੇ ਅਸੀਂ ਪੰਜਾਬ ਦੀਆਂ ਸਮੱਸਿਆਵਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਮੁੱਦਿਆਂ ਨੂੰ ਇਗਨੋਰ ਨਹੀਂ ਕਰ ਸਕਦੇ। ਉਹ ਦਿੱਲੀ ਵਾਲੇ ਖੜੇ ਹੋ ਗਏ, ਬਾਕੀ ਪੰਜਾਬ ਦੀ ਲੀਡਰਸ਼ਿਪ, Anil Joshi Punjab ਵੱਲ ਖੜਾ ਹੋ ਗਿਆ, ਮੈਨੂੰ ਕੱਢਤਾ। ਮੈਂ ਕਿਹਾ ਧੰਨਵਾਦ।
ਪਰ Anil Joshi ਇੱਕ ਵਾਰੀ ਕਹਿੰਦੇ ਹੌਸਲਾ ਹਾਰ ਗਏ ਸੀ, ਦਫ਼ਤਰ ਵੀ ਬੰਦ ਕਰ ਦਿੱਤਾ ਸੀ ਕਿ ਸਿਆਸਤ ਤੋਂ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ
ਹਾਂ, ਮੈਂ ਜਦੋਂ ਵੇਖੋ ਦੁਬਾਰਾ ਮੈਂ ਦੋ ਵਾਰੀ ਹਰਿਆ ਨਾ, ਦੂਸਰੀ ਵਾਰੀ ਹਰਿਆ, ਚਲੋ ਵੇ ਬਹੁਤ ਸੀਗੀ, ਝਾੜੂ ਝਾੜੂ ਕਰੀ ਜਾਂਦੇ ਸੀ ਲੋਕੀ, ਹੁਣ ਉਹ ਸਬਕ ਮਿਲ ਗਿਆ ਉਹ ਵੀ, ਹਨਾ। ਤੇ ਮੈਨੂੰ ਲੱਗਦਾ ਸੀ ਵੀ ਇਮਾਨਦਾਰੀ ਤੇ ਕੰਮ ਦਾ ਕੋਈ ਮੁੱਲ ਨਹੀਂ, ਪਰ ਅੱਜ ਮੈਨੂੰ ਫੀਲ ਹੋ ਰਿਹਾ ਟਿਕਟ ਮਿਲਣ ਤੋਂ ਪਹਿਲਾਂ ਹੀ ਲੋਕਾਂ ਨੇ ਜਿੰਨਾ ਹੱਥਾਂ ਤੇ ਚੁੱਕਿਆ ਮੈਨੂੰ, ਮੈਨੂੰ ਇੰਨਾ ਕੁ ਫੋਨ ਆ ਰਿਹਾ, ਮੈਨੂੰ ਇੰਨਾ ਕੁ ਸਮਰਥਨ ਮਿਲ ਰਿਹਾ ਲੋਕਾਂ ਦਾ, ਮੈਂ ਵੇਖ ਕੇ ਹਾਵ ਭਾਵ ਉਤਸ਼ਾਹ ਵੇਖ ਕੇ ਮੇਰਾ ਅੰਦਰ ਇੰਨੀ ਕੁ ਪੋਜ਼ਿਟਿਵਿਟੀ ਆਈ ਹੈ ਤੇ ਮੈਨੂੰ ਇਹ ਮਹਿਸੂਸ ਹੋ ਗਿਆ ਕਿ ਕੰਮ ਕਦੀ ਨਹੀਂ ਮਰਦਾ।
ਅਬ ਕੀ ਬਾਰ ਕਹਿੰਦੇ, ਅਬ ਕੀ ਬਾਰ 400 ਪਾਰ।
ਇਮਾਨਦਾਰੀ ਕਦੀ ਨਹੀਂ ਮਰਦੀ, ਇਮਾਨਦਾਰੀ ਕਦੀ ਨਹੀਂ ਮਰਦੀ।
ਕਹਿੰਦੇ BJP
ਇਹ ਗੁਰੂ ਮਹਾਰਾਜ ਦੀ ਮਰਜ਼ੀ ਆ, ਗੁਰੂ ਰਾਮਦਾਸ ਦੀ ਮਰਜ਼ੀ ਆ। ਉਹਨਾਂ ਨੇ ਮੈਨੂੰ ਪਹਿਲੇ ਮੇਰੇ ਕੰਮ ਤੋਂ ਪਸੰਦ ਹੋ ਕਰਕੇ ਤੇ ਮੈਨੂੰ ਦੁਬਾਰਾ ਚੁਣਿਆ ਤੇ ਉਹਨਾਂ ਨੇ ਲੋਕਾਂ 'ਚ ਵੱਸ ਕੇ ਜਿਤਾਉਣਾ ਵੀ ਆ।
ਅਬ ਕੀ ਬਾਰ 400 ਪਾਰ BJP ਕਹਿ ਰਹੀ ਹੈ।
ਉਹ ਡਰਦੇ ਹੀ ਕਹੀ ਜਾਂਦੇ ਆ, ਉਹਨਾਂ ਨੂੰ ਪਤਾ ਵਾ।
ਪਰ ਪੰਜਾਬ ਦੇ ਅੰਮ੍ਰਿਤਸਰ ਤੋਂ shromaniakalidal ਨਾਲ ਇੱਕ ਹਿੰਦੂ ਲੀਡਰ ਨੂੰ ਉਤਾਰਨਾ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਅਕਸਰ ਪੰਥਕ ਰਾਜਨੀਤਿਕ ਦੀ ਅਗਰ ਗੱਲ ਕੀਤੀ ਜਾਵੇ ਤੇ shromaniakalidal ਦਾ ਨਾਮ ਆਉਂਦਾ।
ਨਹੀਂ, ਤੁਸੀਂ ਇਹ ਵੇਖੋ ਨਾ, shromaniakalidal secular party ਆ ਤੇ ਉਹਦਾ ਫੇਸ ਸੈਕੂਲਰ ਤੁਹਾਨੂੰ ਦਿਸਿਆ ਨਹੀਂ ਕਿ ਪਟਿਆਲੇ 7 ਸੀਟਾਂ ਲੈ ਅਨਾਉਂਸ ਹੋਈਆਂ, ਪਟਿਆਲੇ ਤੋਂ ਐਨ ਕੇ ਸ਼ਰਮਾ ਤੇ ਅੰਮ੍ਰਿਤਸਰ ਗੁਰੂ ਦੀ ਨਗਰੀ ਤੋਂ ਐਡਾ ਵੱਡਾ ਸਿੱਖੀ ਦਾ ਧੁਰਾ ਅੰਮ੍ਰਿਤਸਰ ਸਾਹਿਬ ਤੇ ਇੱਥੋਂ Anil Joshi। ਇਹ ਸੈਕੂਲਰਿਜ਼ਮ ਦੀ ਮਿਸਾਲ ਨਹੀਂ ਗੀ ਅਕਾਲੀ ਦਲ ਦੀ? ਹਾਲੇ ਵੀ ਸਰਟੀਫਿਕੇਟ ਚਾਹੀਦਾ ਕੋਈ ਕਿਸੇ ਨੂੰ। ਇਸ ਕਰਕੇ shromaniakalidal secular party ਹੈ, ਪੰਜਾਬੀਆਂ ਦੀ ਪਾਰਟੀ ਹੈ, ਪੰਜਾਬ ਦਾ ਵਪਾਰੀ, ਪੰਜਾਬ ਦਾ ਇੰਡਸਟਰੀਸਟ, ਪੰਜਾਬ ਦਾ ਕਿਸਾਨ, ਸਭ ਦੀ ਪਾਰਟੀ ਹੈ।
ਇੱਕ ਹਿੰਦੂ ਵੋਟ ਦੀ ਗੱਲ ਕੀਤੀ ਜਾ ਰਹੀ, ਹਿੰਦੂ ਵੋਟ ਕਹਿੰਦੇ ਰਾਮ ਮੰਦਰ ਨਾਲ ਬਹੁਤ BJP ਵੱਲ ਅਟਰੈਕਟ ਹੋਇਆ।
ਦੇਖੋ, ਜਦੋਂ ਕਿਸੇ ਨੇ ਕੁਝ ਕਰਨਾ ਨਹੀਂ ਨਾ, ਉਦੋਂ ਫਿਰ ਉਹਨਾਂ ਨੇ ਐਸੇ ਧਰਮ ਤੇ ਜਾਂ ਇਸ ਤਰ੍ਹਾਂ ਕਰਕੇ ਹੀ ਵੋਟਾਂ ਮੰਗਣੀਆਂ। ਤੇ ਰਾਮ ਦੀ, ਪ੍ਰਭੂ ਰਾਮ ਦੀ ਮਰਜ਼ੀ ਸੀ, ਰਾਮ ਮੰਦਰ ਬਣਨਾ ਤੈਅ ਸੀ। ਉਹਨਾਂ ਨੇ ਡਿਊਟੀਆਂ ਲਾਈਆਂ, ਉਹਦੇ 'ਚ Anil Joshi ਦੀ ਵੀ ਡਿਊਟੀ ਲੱਗੀ ਸੀ। 1990 'ਚ ਸਭ ਤੋਂ ਵੱਡਾ ਅੰਦੋਲਨ ਹੋਇਆ ਸੀ, ਮੁਲਾਇਮ ਸਿੰਘ ਦੀ ਸਰਕਾਰ ਸੀ।
ਪਰ ਉਦੋਂ ਤੁਸੀਂ BJP ਸੀ ਨਾ, ਅੱਜ ਅਕਾਲੀ ਦਲ ਚੋਂ।
ਨਾ, BJP 'ਚ ਨਹੀਂ ਸੀ ਉਦੋਂ। ਉਦੋਂ ਮੈਂ BJP 'ਚ ਤੇ ਮੈਂ ਇਹ 1990 ਦੀ BJP ਤੇ ਮੈਂ 2000 ਸੰਨ 'ਚ, ਇਹ 10 ਸਾਲ ਪਹਿਲਾਂ ਦੀ ਗੱਲ ਹੈ।
ਜੀ।
ਉਦੋਂ Anil Joshi ਡਿਊਟੀ ਲੱਗੀ ਸੀ, 23 ਕਾਰ ਸੇਵਕ ਲੈ ਕੇ ਨਾਲ ਅਯੁੱਧਿਆ ਗਿਆ ਸੀ। ਗਾਜ਼ੀਆਬਾਦ ਤੋਂ ਕਰਫਿਊ ਸੀ। ਮੁਲਾਇਮ ਸਿੰਘ ਨੇ ਕਿਹਾ ਸੀ ਪਰਿੰਦਾ ਪਰ ਨਹੀਂ ਮਾਰ ਸਕਦਾ ਅਯੁੱਧਿਆ ਦੇ ਵਿੱਚ ਜਾਂ ਯੂਪੀ।
ਨਹੀਂ, ਪਰ ਮੋਦੀ ਸਾਹਿਬ ਕਹਿ ਰਹੇ ਸੀ ਬਣਾਇਆ ਮੰਦਿਰ।
ਗੱਲ ਤੇ ਸੁਣੋ, ਗੱਲ ਤੇ ਸੁਣੋ, ਪਰਿੰਦਾ ਪਰ ਨਹੀਂ ਮਾਰ ਸਕਦਾ। Anil Joshi 100 kilometre ਤੁਰ ਕੇ ਗਿਆ ਸੀ, ਸਰਯੂ ਦੇ ਪੁਲ ਤੇ ਡਾਂਗਾਂ ਖਾਧੀਆਂ, ਉੱਥੇ ਨਹੀਂ ਲੰਘਿਆ ਗਿਆ। ਫਿਰ ਪਿੰਡਾਂ ਦੇ ਵਿੱਚ ਦੀ ਬੇੜੀ ਰਾਹੀਂ ਅਯੁੱਧਿਆ ਪਹੁੰਚੇ। 2 ਨਵੰਬਰ ਨੂੰ 1990 ਨੂੰ ਅੰਨ੍ਹੇਵਾਹ ਗੋਲੀ ਚੱਲੀ ਹਨੂਮਾਨ ਦੀ ਗੜ੍ਹੀ ਵਾਲੇ ਪਾਸੇ ਤੇ ਕਿੰਨੇ ਸਾਡੇ ਨਾਲ ਦੇ ਬੰਦੇ ਮਰੇ ਉੱਥੇ, ਸ਼ਹੀਦ ਹੋਏ।
ਨਹੀਂ, ਪਰ BJP ਕ੍ਰੈਡਿਟ ਲਗਾਤਾਰ ਲੈ ਰਹੀ, ਕਹਿੰਦੇ ਉਹਨਾਂ ਦਾ ਕ੍ਰੈਡਿਟ ਜਿਹੜਾ ਕਿਤੇ ਨਾ ਕਿਤੇ ਵੋਟ ਬੈਂਕ ਦੀ ਰਾਜਨੀਤੀ 'ਚ ਵੀ ਨਜ਼ਰ ਆਏਗਾ ਕਿ ਰਾਮ ਮੰਦਿਰ ਬਣਾਉਣ ਦਾ।
ਉਸ ਕਿਹਦਾ ਤੇ ਯਾਰ ਤੁਸੀਂ ਬਹੁਤ ਜ਼ਿਆਦਾ ਇਹਨੂੰ ਕੁਰੇਦ ਰਹੇ ਜੇ ਗੱਲ ਨੂੰ। ਮੈਂ ਤਾਂ ਤੁਹਾਨੂੰ ਦੱਸਿਆ ਵੀ ਜਿਹੜਾ ਬੰਦਾ ਇਸ ਐਜੀਟੇਸ਼ਨ ਦੇ ਵਿੱਚ ਇੰਨੀਆਂ ਤਪੱਸਿਆ ਕਰਕੇ, ਇੰਨਾ ਸੰਘਰਸ਼ ਕਰਕੇ ਗਿਆ, ਉਹ ਤੇ ਵੋਟ ਮੰਗਦਾ ਨਹੀਂ ਪਿਆ ਰਾਮ ਮੰਦਿਰ ਦੇ ਨਾਂ ਤੇ, ਉਹ ਤੇ ਉਹਦੀ ਮਰਜ਼ੀ ਸੀ।
ਜੀ।
ਤੇ ਜੇ ਇਹਨਾਂ ਨੇ ਬਹੁਤ ਸਾਰਾ ਕੁਝ ਕਰਤਾ ਤੇ ਫਿਰ ਉਤਰਾ ਹੀ ਮੰਗਣ ਨਾ ਵੋਟ। ਹੁਣ ਸੰਧੂ ਦਾ ਕੀ ਰੋਲ ਹੈ ਜੀ ਮੰਦਿਰ? ਚਲੋ ਸਰ ਦੱਸੋ BJP ਦੇ ਕੈਂਡੀਡੇਟ ਦਾ। ਜੇ ਫਿਰ ਰਾਮ ਮੰਦਿਰ ਕਰਕੇ ਵੋਟ ਪਊਗੀ, ਉਹ ਜਿੰਨੇ 100 ਸਾਲ ਪੈਦਲ, 100 ਕਿਲੋਮੀਟਰ ਪੈਦਲ ਤੁਰ ਕੇ ਗਿਆ, ਇੰਨਾ ਸੰਘਰਸ਼ ਕਰਦਾ, ਡਾਂਗਾਂ ਗੋਲੀਆਂ ਖਾਂਦਾ, ਉਹ ਫਿਰ ਕ੍ਰੈਡਿਟ ਉਹਨੂੰ ਮਿਲਣਾ ਚਾਹੀਦਾ ਕਿ ਜਿਹੜਾ ਅਮਰੀਕਾ 'ਚ ਮੌਜਾਂ ਲੈਂਦਾ ਪਿਆ ਸੀ ਉਦੋਂ ਉਹਨੂੰ ਮਿਲਣਾ ਚਾਹੀਦਾ?
ਤੁਹਾਡੀ ਗਰੰਟੀ ਕੀ ਹੋਏਗੀ ਲੋਕਾਂ ਨੂੰ? ਆਮ ਆਦਮੀ ਪਾਰਟੀ ਨੇ ਗਰੰਟੀ ਦਿੱਤੀ ਸੀ, ਚਾਹੁੰਦੇ ਹਾਂ।
ਮੇਰਾ ਵਿਸ਼ਵਾਸ ਹੀ ਹੈ, ਮੇਰਾ ਵਿਸ਼ਵਾਸ ਹੀ ਗਰੰਟੀ ਹੈ ਜਿਹੜਾ ਲੋਕਾਂ ਦੇ ਅੰਦਰ ਹੈਗਾ।
ਹਾਂਜੀ,
ਪਤਾ ਮੇਰਾ ਮਾਡਲ ਨਾ ਦਿੱਲੀ ਦਾ ਨਾ ਗੁਜਰਾਤ ਦਾ, ਮੇਰਾ ਮਾਡਲ ਇੱਥੇ ਅੰਮ੍ਰਿਤਸਰ ਮੇਰਾ ਮਾਡਲ ਹੈ।
ਕਿਹੜਾ ਮਾਡਲ ਆ ਤੁਹਾਡਾ? ਨਹੀਂ, ਮਾਡਲ ਬੜੇ ਵੇਖ ਲਏ, ਸੁਖਬੀਰ ਬਾਦਲ ਸਵਿਟਜ਼ਰਲੈਂਡ ਦਾ ਹੀ ਮਾਡਲ ਦਿੰਦੇ ਰਹੇ ਆ, BJP ਹੋਰ ਮਾਡਲ ਦੇ ਰਹੀ ਹੈ।
ਸੁਖਬੀਰ ਬਾਦਲ ਨੇ ਤਾਂ ਕੋਈ ਘੱਟ ਨਹੀਂ ਕੰਮ ਕੀਤਾ। ਦੂਜੀ ਸਰਕਾਰ ਗਣਾਓ ਕਿਹੜੀ ਨੇ ਕੀਤਾ? ਇਹਨਾਂ ਨੇ ਤਹਿਸ ਨਹਿਸ ਕੀਤਾ ਸਾਡਾ ਕੰਮ। ਸੁਖਬੀਰ ਬਾਦਲ ਨੇ ਜੋ ਕਿਹਾ ਕਰਤਾ, ਸੁਖਬੀਰ ਬਾਦਲ ਨੇ ਜੋ ਕਿਹਾ ਸੀ ਉਹ ਬਣਾਤਾ। ਇਹ ਤੇ ਤਹਿਸ ਨਹਿਸ ਕਰਨ ਵਾਲੀਆਂ ਦੋ ਸਰਕਾਰਾਂ।
ਨਵਾਂ ਅੰਮ੍ਰਿਤਸਰ ਨਜ਼ਰ ਆਊਗਾ।
ਪਹਿਲਾਂ ਵੀ ਆਇਆ ਸੀ, ਫੇਰ ਨਜ਼ਰ ਆਊ ਜਿਹੜਾ ਇਹਨਾਂ ਨਾਸ ਕਰਤਾ।
ਸ਼ੁਕਰੀਆ। Anil Joshi ਸਿੱਧੇ ਤੌਰ ਤੇ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਹੋਇਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਵੇਖ ਲਏ ਹੋ ਇਸ ਵੇਲੇ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਵਧਾਈਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਕਿ ਇਸ ਵੇਲੇ Anil Joshi ਦਾ ਸਨਮਾਨ ਕੀਤਾ ਜਾ ਰਿਹਾ ਹੈ, ਤਾਂ ਉਸ ਦੀ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਇੱਕ ਵੱਡੀ ਟਿਕਟ ਜਿਹੜੀ ਇਸ ਵੇਲੇ ਉਹਨਾਂ ਨੂੰ ਮਿਲਦੀ ਹੋਈ ਨਜ਼ਰ ਆਈ ਹੈ। ਤਾਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਇਸ ਵੇਲੇ ਕਿ ਉਹਨਾਂ ਦੇ ਸਮਰਥਕਾਂ 'ਚ ਕਾਫੀ ਖੁਸ਼ੀ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ Anil Joshi ਜਿਹੜੇ ਨੇ ਇਸ ਵੇਲੇ ਟਿਕਟ ਐਲਾਨੀ ਗਈ ਹੈ, ਤਾਂ ਉਹਨਾਂ ਨੇ ਕਿਹਾ ਕਿ ਮੇਰਾ ਵਿਜ਼ਨ ਸ੍ਰੀ ਅੰਮ੍ਰਿਤਸਰ ਸਾਹਿਬ ਹੈ ਔਰ ਖਾਸ ਕਰਕੇ ਜੋ ਵੱਡੀਆਂ ਗੱਲਾਂ ਹੋ ਰਹੀਆਂ ਨੇ ਉਹਦੇ ਤੇ ਵੀ ਵੱਡੇ ਜਵਾਬ ਦਿੰਦੇ ਨਜ਼ਰ ਆਏ ਨੇ। ਤਾਂ ਕੁੱਲ ਮਿਲਾ ਕੇ ਸਿਆਸਤ ਦੇ ਵਿੱਚ ਹੁਣ ਤਲਖੀ ਜ਼ਰੂਰ ਨਜ਼ਰ ਆਏਗੀ, ਕਿਉਂਕਿ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਬਿਆਨ ਲਗਾਤਾਰ ਵੱਡੇ ਹੁੰਦੇ ਨੇ। ਤਾਂ ਉਹਨਾਂ ਵੱਡੇ ਬਿਆਨਾਂ ਦੇ ਵਿੱਚ ਹੁਣ Anil Joshi ਨੂੰ ਇਹ ਟਿਕਟ ਮਿਲੀ ਹੈ। ਤਾਂ 7 ਉਮੀਦਵਾਰ ਐਲਾਨੇ ਗਏ ਨੇ ਤੇ Anil Joshi ਤਿੱਖੇ ਜਵਾਬ ਦਿੰਦੇ ਨਜ਼ਰ ਆਏ ਨੇ। ਤਾਂ ਦੇਖਣਾ ਹੋਏਗਾ ਕਿ ਸਿਆਸੀ ਅਖਾੜਿਆਂ 'ਚ ਇਸ ਦਾ ਕੀ ਮਹੱਤਵ ਨਿਕਲਦਾ ਹੈ ਕਿ ਕੀ Anil Joshi Amritsar ਦੇ ਸਿਕੰਦਰ ਬਣ ਪਾਉਂਦੇ ਜਾਂ ਨਹੀਂ। ਕੈਮਰਾਮੈਨ ਅਰਸ਼ ਦੇ ਨਾਲ Sumit Khanna, great Punjab TV, Amritsar.